ਜਿਹੜਾ ਜੱਥਾ ਹੈ ਉਹ ਪਾਕਿਸਤਾਨ ਦੇ ਲਈ ਰਵਾਨਾ ਹੋ ਰਿਹਾ ਹੈ। ਵਿਸਾਖੀ ਦਾ ਤਿਉਹਾਰ ਮਨਾਉਣ ਦੇ ਲਈ।
ਖੁਸ਼ੀ ਦੀ ਗੱਲ ਹੈ ਕਿ ਇਸ ਵਾਰੀ 7751 ਬੰਦਿਆਂ ਨੂੰ ਵੀਜ਼ਾ ਦਿੱਤਾ ਹੈ ਪਾਕਿਸਤਾਨ ਸਰਕਾਰ ਨੇ। ਇਸ ਵਾਰੀ ਵਿਸਾਖੀ ਦਾ ਪੁਰਬ ਪੰਜਾ ਸਾਹਿਬ ਨਹੀਂ ਮਨਾਇਆ ਜਾਣਾ। ਇਸ ਵਾਰੀ ਵਿਸਾਖੀ ਦਾ ਪੁਰਬ ਜਨਮ ਸਥਾਨ gurunanakdevji nankanasahib ਵਿਖੇ 14 ਤਰੀਕ ਨੂੰ ਮਨਾਇਆ ਜਾਏਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Nirpakh Post. ਸੋ ਖਾਲਸਾ ਸਾਜਨਾ ਦਿਵਸ ਵਿਸਾਖੀ ਦੇ ਮੌਕੇ ਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵਿਸ਼ੇਸ਼ ਉਪਰਾਲਾ ਜਿਹੜਾ ਜਿਸ ਤਰੀਕੇ ਨਾਲ ਕੀਤਾ ਜਾਂਦਾ ਹੈ, ਇਸ ਵਾਰ ਫਿਰ ਸੰਗਤ ਜਿਹੜੀ ਹੈ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਜਨਮ ਸਥਾਨ ਨਨਕਾਣਾ ਸਾਹਿਬ ਵਿਖੇ ਸੰਗਤਾਂ ਦਰਸ਼ਨਾਂ ਨੂੰ ਜਾ ਰਹੀਆਂ ਨੇ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਾਫੀ ਸੰਗਤ, ਹਾਲਾਂਕਿ ਬਜ਼ੁਰਗਾਂ ਦੀ ਗਿਣਤੀ ਬਹੁਤ ਜ਼ਿਆਦਾ ਹੈਗੀ ਹੈ ਇਸ ਵਾਰ। ਸਾਰੀਆਂ ਗੱਲਾਂ ਕਰਾਂਗੇ ਬਜ਼ੁਰਗਾਂ ਦੇ ਨਾਲ, ਕਿਸ ਤਰੀਕੇ ਨਾਲ ਤਿਆਰੀ ਹੋਈ ਹੈ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਿਸ ਤਰੀਕੇ ਦਾ ਸਹਿਯੋਗ ਰਿਹਾ ਹੈ, ਕੀ ਕੀ ਸੇਵਾਵਾਂ ਜਿਹੜੀਆਂ ਇਹਨਾਂ ਨੂੰ ਉੱਥੇ ਮਿਲਣਗੀਆਂ, ਪਾਕਿਸਤਾਨ ਜਾ ਰਹੇ ਨੇ ਮੱਥਾ ਟੇਕਣ ਦਰਸ਼ਨ। ਬਾਬਾ ਜੀ, ਆਪਣਾ ਨਾਮ ਦੱਸ ਦਿਓ।
ਅਵਤਾਰ ਸਿੰਘ ਜੀ।
ਅਵਤਾਰ ਸਿੰਘ ਜੀ, ਤੁਸੀਂ ਜਾ ਰਹੇ ਹੋ ਪਾਕਿਸਤਾਨ ਦਰਸ਼ਨ ਕਰਨ ਜਾ ਰਹੇ ਹੋ, ਪਹਿਲੀ ਵਾਰੀ ਜਾ ਰਹੇ ਹੋ?
ਪਹਿਲੀ ਵਾਰ ਜਾ ਰਹੇ।
ਕਿਸ ਤਰ੍ਹਾਂ ਲੱਗ ਰਿਹਾ, ਮਨ ਦੇ ਵਿੱਚ ਖੁਸ਼ੀ ਹੈਗੀ ਆ, ਪਾਤਸ਼ਾਹੀ ਦੇ ਜਨਮ ਸਥਾਨ ਤੇ ਜਾ ਰਹੇ ਹੋ?
ਖੁਸ਼ੀ ਹੈ, ਖੁਸ਼ੀ ਹੈ। ਹਾਂਜੀ ਹਾਂਜੀ।
ਤੇ ਕਿਸ ਤਰੀਕੇ ਦਾ ਸਹਿਯੋਗ ਰਿਹਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ?
बढ़िया, बहुत अच्छा।
ਜੀ
हाँ, ਸਾਡੇ ਬੰਦੇ भी इसमें शामिल है।
ਜੀ। ਮਾਤਾ ਜੀ, ਤੁਹਾਡਾ ਕੀ ਨਾਮ ਹੈ?
ਸੇਵਕ ਕੌਰ ਬਿੰਦਰਾ।
ਜੀ ਮਾਤਾ ਜੀ, ਜਾ ਰਹੇ ਹੋ ਦਰਸ਼ਨਾਂ ਨੂੰ, ਤੁਸੀਂ ਵੀ ਪਹਿਲੀ ਵਾਰੀ ਜਾ ਰਹੇ ਹੋ?
ਪਹਿਲੀ ਵਾਰ ਜਾ ਰਹੇ ਹਾਂ ਜੀ।
ਜੀ, ਦਰਸ਼ਨ ਕਰਨ ਜਾ ਰਹੇ ਹੋ, ਵਿਸਾਖੀ ਦਾ ਮੌਕਾ ਹੈਗਾ, ਕਿਸ ਤਰੀਕੇ ਦੇ ਮਨ ਦੇ ਵਿੱਚ ਖੁਸ਼ੀ ਹੈਗੀ ਹੈ ਕਿ?
ਇਤਨੀ ਖੁਸ਼ੀ ਹੈ ਕਿ ਦੱਸ ਨਹੀਂ ਸਕਦੀ, ਇਤਨੀ ਖੁਸ਼ੀ ਹੈ, ਬਹੁਤ ਖੁਸ਼ੀ ਹੈ। ਪਹਿਲੀ ਵਾਰ ਜਾ ਰਹੀ ਹਾਂ, ਬਹੁਤ ਖੁਸ਼ੀ ਹੈ।
ਬੜੀ ਖੁਸ਼ੀ ਦੀ ਗੱਲ ਹੈ ਕਿ ਇਸ ਵਾਰੀ 7751 ਬੰਦਿਆਂ ਨੂੰ ਵੀਜ਼ਾ ਦਿੱਤਾ ਹੈ ਪਾਕਿਸਤਾਨ ਸਰਕਾਰ ਨੇ, ਔਰ ਇਹ ਇੰਨਾ ਵੱਡਾ ਜੱਥਾ ਪਿਛਲੇ 73 74 ਸਾਲ ਦੇ ਸ਼ਹਾਦਤ ਵਿੱਚ ਨਹੀਂ ਗਿਆ ਹੈਗਾ। ਔਰ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਅਸੀਂ ਧੰਨਵਾਦ ਕਰਦੇ ਹਾਂ ਹਿੰਦੁਸਤਾਨ ਗੌਰਮੈਂਟ ਦਾ, ਪਾਕਿਸਤਾਨ ਗੌਰਮੈਂਟ ਦਾ, ਜਿਨ੍ਹਾਂ ਨੇ ਖੁੱਲ੍ਹੇ ਦਿਲ ਦੇ ਨਾਲ ਦਰਸ਼ਨ ਦਿਦਾਰੇ ਵਾਸਤੇ ਸੰਗਤਾਂ ਨੂੰ ਭੇਜ ਰਹੇ ਨੇ। ਦਿੱਲੀ ਤੋਂ 253 ਬੰਦਿਆਂ ਦੇ ਅਸੀਂ ਵੀਜ਼ਾ ਅਪਲਾਈ ਕੀਤੇ ਸੀ, ਸਾਰੇ ਦੇ ਸਾਰੇ ਵੀਜ਼ੇ ਪਾਕਿਸਤਾਨ ਸਰਕਾਰ ਨੇ ਦਿੱਤੇ ਨੇ। ਔਰ ਸਾਡੇ ਸਰਦਾਰ ਦਲਜੀਤ ਸਿੰਘ ਜੀ ਸਰਨਾ ਸਾਹਿਬ ਇਹ ਜਾ ਰਹੇ ਨੇ ਸਾਡੇ ਦਿੱਲੀ ਗੁਰਦੁਆਰਾ ਕਮੇਟੀ ਦੇ ਲੀਡਰ ਬਣ ਕੇ। ਔਰ ਧੰਨਵਾਦ ਕਰਦੇ ਹਾਂ ਸਰਦਾਰ ਹਰਮੀਤ ਸਿੰਘ ਕਾਲਕਾ ਪ੍ਰਧਾਨ ਸਾਹਿਬ ਦਾ, ਸਰਦਾਰ ਜਗਦੀਪ ਸਿੰਘ ਕਾਹਲੋਂ ਦਾ, ਜਿਨ੍ਹਾਂ ਨੇ ਪਿਛਲੇ ਦਿਨਾਂ ਦੇ ਵਿੱਚ ਪਾਕਿਸਤਾਨ ਹਾਈ ਕਮਿਸ਼ਨਰ ਨੂੰ ਮਿਲੇ ਸੀ ਔਰ ਗੁਜ਼ਾਰਿਸ਼ ਕੀਤੀ ਸੀ ਕਿ ਖੁੱਲ੍ਹੇ ਦਰਸ਼ਨ ਦਿਦਾਰੇ ਵਾਸਤੇ ਜਿੰਨੇ ਵੀ ਯਾਤਰੀ ਜਾਣ ਸਭ ਨੂੰ ਵੀਜ਼ਾ ਦਿੱਤਾ ਜਾਏ। ਤਾਂ ਪਾਕਿਸਤਾਨ ਸਰਕਾਰ ਨੇ ਫਰਾਖ ਦਿਲੀ ਦਿਖਾਈ ਹੈ ਔਰ ਉਸ ਤੋਂ ਜ਼ਿਆਦਾ ਫਰਾਖ ਦਿਲੀ ਸਾਡੀ ਗ੍ਰਹਿ ਮੰਤਰਾਲੇ ਨੇ ਦਿੱਤੀ ਹੈ ਕਿ ਜਿਨ੍ਹਾਂ ਨੇ 10 ਤਰੀਕ ਸਵੇਰੇ 6 ਵਜੇ ਬਾਰਡਰ ਨੂੰ ਓਪਨ ਕਰਨਾ ਹੈ ਔਰ ਸ਼ਾਮ ਤੱਕ ਜਦ ਤੱਕ ਸਾਰੇ ਯਾਤਰੀ ਪਾਰ ਨਹੀਂ ਹੋ ਜਾਂਦੇ ਪਾਕਿਸਤਾਨ ਸਾਈਡ ਵੱਲ, ਤਦ ਤੱਕ ਬਾਰਡਰ ਖੁੱਲ੍ਹਾ ਰਹੇਗਾ।
ਚਲੋ ਸਾਹਿਬ, ਇੰਤਜ਼ਾਮ ਕਿਸ ਤਰੀਕੇ ਦੇ ਕੀਤੇ ਗਏ ਨੇ ਸੰਗਤ ਦੇ ਵਾਸਤੇ, ਕਦੋਂ ਪਹੁੰਚਣਗੇ, ਅੱਗੇ ਇੰਤਜ਼ਾਮ ਕੀ ਹੋਣਗੇ ਇਹਨਾਂ ਵਾਸਤੇ?
ਬੋਲੇ ਸੋ ਨਿਹਾਲ। ਇਹ 10 ਤਰੀਕ ਨੂੰ ਜਦੋਂ ਬਾਰਡਰ ਪਾਸ ਕਰਨਗੇ ਤੇ ਇਹਨਾਂ ਨੂੰ ਦੋ ਗਰੁੱਪ ਦੇ ਵਿੱਚ ਪਾਕਿਸਤਾਨ ਸਰਕਾਰ ਨੇ ਇੰਤਜ਼ਾਮ ਕੀਤਾ ਹੈ। ਅੱਧੇ ਯਾਤਰੀ ਜਾਣਗੇ ਪੰਜਾ ਸਾਹਿਬ ਵਾਸਤੇ ਔਰ ਅੱਧੇ ਯਾਤਰੀ ਜਾਣਗੇ ਕਰਤਾਰਪੁਰ ਸਾਹਿਬ ਵਾਸਤੇ। ਔਰ ਇਸ ਵਾਰੀ ਵਿਸਾਖੀ ਦਾ ਪੁਰਬ ਪੰਜਾ ਸਾਹਿਬ ਨਹੀਂ ਮਨਾਇਆ ਜਾਣਾ, ਇਸ ਵਾਰੀ ਵਿਸਾਖੀ ਦਾ ਪੁਰਬ ਜਨਮ ਸਥਾਨ gurunanakdevji nankanasahib ਵਿਖੇ 14 ਤਰੀਕ ਨੂੰ ਮਨਾਇਆ ਜਾਏਗਾ। 14 ਤੋਂ ਬਾਅਦ ਇਹ ਸਾਰੇ ਜੱਥੇ ਦੇ ਯਾਤਰੀ ਲਾਹੌਰ ਆਉਣਗੇ ਔਰ ਪਾਕਿਸਤਾਨ ਸਰਕਾਰ ਨੂੰ ਅਸੀਂ ਗੁਜ਼ਾਰਿਸ਼ ਕੀਤੀ ਹੈ ਕਿ ਲਾਹੌਰ ਦੇ ਵਿੱਚ ਰਹਿਣ ਦੀ ਜਗ੍ਹਾ ਘੱਟ ਹੈ, ਤਾਂ ਤੁਸੀਂ ਸਾਨੂੰ ਉੱਥੇ ਹੋਟਲਾਂ ਦਾ ਪ੍ਰਬੰਧ ਕਰਕੇ ਜਾਏ, ਯਾਤਰੀ ਆਪਣਾ ਪੈਸੇ ਖਰਚ ਲੈਣਗੇ। ਔਰ ਪਾਕਿਸਤਾਨ ਸਰਕਾਰ ਨੇ ਇਹ ਮੰਗ ਵੀ ਮੰਨ ਲਈ ਹੈ ਕਿ ਅਸੀਂ ਤੁਹਾਨੂੰ ਹੋਟਲਾਂ ਦੇ ਵਿੱਚ ਇਜਾਜ਼ਤ ਦਿਆਂਗੇ, ਕਿਰਾਇਆ ਆਪਣਾ ਖਰਚਣਾ ਹੈ, ਰਹਿਣਾ ਹੋਟਲ ਦੇ ਵਿੱਚ ਹੈ। ਇਹ ਬਹੁਤ ਵੱਡੀ ਗੱਲ ਹੈਗੀ ਹੈ ਕਿ ਮਤਲਬ ਯਾਤਰੀਆਂ ਦੀ ਸਹੂਲਤ ਵਾਸਤੇ ਪਾਕਿਸਤਾਨ ਸਰਕਾਰ ਨੇ ਇੱਕ ਹੋਰ ਮਤਲਬ ਸਹਾਇਤਾ ਕੀਤੀ ਹੈਗੀ ਆ।
ਜੀ, ਸਾਡੇ ਨਾਲ ਦਲਜੀਤ ਸਿੰਘ ਸਰਨਾ ਜੀ ਮੌਜੂਦ ਨੇ ਜੋ ਜੱਥੇ ਦੀ ਅਗਵਾਈ ਕਰਨਗੇ। ਲੈ ਕੇ ਚੱਲੇ ਹੋ ਜੱਥਾ ਤੇ ਨਨਕਾਣਾ ਸਾਹਿਬ ਜਾ ਰਹੇ ਹੋ ਵਿਸਾਖੀ ਦੇ ਤਿਉਹਾਰ ਤੇ।
ਬਹੁਤ ਬਹੁਤ ਧੰਨਵਾਦ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ, ਜਿਨ੍ਹਾਂ ਦੀ ਅਪਾਰ ਬਖਸ਼ਿਸ਼ ਸਦਕਾ ਜੀ ਸਾਡੀ ਅਰਦਾਸ ਹੁੰਦੀ ਹੈ ਕਿ ਖੁੱਲ੍ਹੇ ਦਰਸ਼ਨ ਦੀਦਾਰੇ ਬਖਸ਼ੇ ਜਾਣ। ਜਿਹਨਾਂ ਸਥਾਨਾਂ ਤੋਂ ਅਸੀਂ ਵਿਛੜੇ ਹਾਂ, ਉਸ ਸਥਾਨ ਤੇ ਦਰਸ਼ਨ ਕਰਨ ਵਾਸਤੇ ਮਹਾਰਾਜ ਨੇ ਕਿਰਪਾ ਕੀਤੀ ਕਿ ਜੱਥੇ ਦੀ ਲੀਡਰਸ਼ਿਪ ਬਖਸ਼ੀ ਹੈ ਔਰ ਜੱਥੇ ਨਾਲ ਲੈ ਕੇ ਜਾਣਾ ਮੇਰੀ ਜ਼ਿੰਮੇਵਾਰੀ ਹੈ। ਕੋਸ਼ਿਸ਼ ਕਰਾਂਗੇ ਗੁਰੂ ਮਹਾਰਾਜ ਕਿਰਪਾ ਕਰਨ ਜਾਂ ਜੱਥਾ ਜਾ ਰਿਹਾ ਨੂੰ ਪੂਰੀ ਪੂਰੀ ਸਹੂਲਤ ਦਿੱਤੀ ਜਾ ਸਕੇ, ਇਹ ਸਾਡਾ ਫਰਜ਼ ਬਣਦਾ ਹੈ।
ਜੀ ਸਰਨਾ ਸਾਹਿਬ, ਸੰਗਤਾਂ ਦੇ ਵਿੱਚ ਉਤਸ਼ਾਹ ਦੇਖ ਰਹੇ ਹੋ ਕਿਉਂਕਿ ਵਿਸਾਖੀ ਦਾ ਪਰਬ ਖਾਲਸਾ ਸਾਜਨਾ ਦਿਵਸ ਹੈ ਔਰ ਜਦਕਿ ਜਨਮ ਸਥਾਨ ਹੈ ਗੁਰੂ ਨਾਨਕ ਪਾਤਸ਼ਾਹ ਜੀ ਦਾ ਤੇ ਉੱਥੇ ਸੰਗਤਾਂ ਜਾ ਰਹੀਆਂ ਨੇ।
ਇਸ ਤਰ੍ਹਾਂ ਕਿ ਹਮੇਸ਼ਾ ਜੋ ਇਹ ਵਿਸਾਖੀ ਦਾ ਪੁਰਬ ਹੈ ਉਹ ਪੰਜਾ ਸਾਹਿਬ ਸਟਾਰਟ ਹੁੰਦਾ ਹੈ, ਲੇਕਿਨ ਇਸ ਵਾਰ ਜੱਥਾ ਬਹੁਤ ਹੀ ਵੱਡਾ ਹੈ ਕਿਉਂਕਿ ਪਹਿਲੀ ਵਾਰ ਇਹ ਕੰਮ ਹੋਇਆ ਕਿ 7100 ਵੀਜ਼ਾ ਜੋ ਉਹਨਾਂ ਨੇ ਭੇਜਿਆ ਹੈ ਔਰ ਇਸ 7100 ਵੀਜ਼ਾ ਨੂੰ ਡਿਵਾਈਡ ਕਰਕੇ ਦੋ ਜਗ੍ਹਾ ਬਣਾਉਣ ਦੀ ਕੋਸ਼ਿਸ਼ ਕੀਤੀ। ਬੜਾ ਅੱਛਾ ਪ੍ਰੋਗਰਾਮ ਹੈ ਕਿ ਇੱਕੋ ਜਗ੍ਹਾ ਇਤਨੀ ਸੰਗਤ ਰਹਿ ਨਹੀਂ ਸਕਦੀ, ਇੰਤਜ਼ਾਮ ਵੀ ਕਰਨੇ ਕੋਈ ਆਸਾਨ ਨਹੀਂ ਹੈਗੇ। ਉਸ ਗੌਰਮੈਂਟ ਨੇ ਇਤਨੀ ਜ਼ਿੰਮੇਵਾਰੀ ਲਈ ਹੈ ਤੇ ਉਹ ਦੋ ਜਗ੍ਹਾ ਸਾਨੂੰ ਡਿਵਾਈਡ ਕਰਕੇ ਲੈ ਜਾਣੇ ਬੜੀ ਅੱਛੀ ਗੱਲ ਹੈ ਔਰ ਦੋ ਜਗ੍ਹਾ ਮਨਾ ਕੇ ਫਿਰ ਨਨਕਾਣਾ ਸਾਹਿਬ ਵੀ ਉਹ ਵਿਸਾਖੀ ਦਾ ਪੁਰਬ ਮਨਾਉਣ ਦੀ ਤਿਆਰੀ ਕਰ ਰਹੇ ਨੇ।
ਜੀ, ਅਸੀਂ ਸੰਗਤਾਂ ਨਾਲ ਵੀ ਗੱਲ ਕਰਾਂਗੇ, ਹੋਰ ਵੀ ਸੰਗਤਾਂ ਮੌਜੂਦ ਨੇ। ਭਾਈ ਸਾਹਿਬ ਜੀ, ਆਪਣਾ ਨਾਮ ਕੀ ਹੈ?
ਹਰਮਨ ਸਿੰਘ।
ਭਾਈ ਸਾਹਿਬ, ਪਹਿਲੀ ਵਾਰੀ ਜਾ ਰਹੇ ਹੋ?
ਹਾਂਜੀ, ਫਸਟ ਟਾਈਮ ਜਾ ਰਹੇ ਹਾਂ ਜੀ।
ਤੇ ਕਿਸ ਤਰੀਕੇ ਮਨ ਦੇ ਵਿੱਚ ਖੁਸ਼ੀ ਹੈਗੀ ਹੈ ਕਿ ਵਿਸਾਖੀ ਮੌਕੇ ਜਾ ਰਹੇ ਹੋ?
ਦਿਲ 'ਚ ਖੁਸ਼ੀ ਹੈ, ਦਰਸ਼ਨ ਕਰਨ ਜਾ ਰਹੇ ਹਾਂ, ਫਸਟ ਟਾਈਮ ਜਾ ਰਹੇ ਹਾਂ। ਉਮੀਦ ਹੈ ਕਿ ਅੱਛੀ ਤਰ੍ਹਾਂ ਦਰਸ਼ਨ ਮੇਲੇ ਹੋਣਗੇ। ਬਾਕੀ ਉੱਥੇ ਜਾ ਕੇ ਦੇਖਾਂਗੇ ਕੀ।
ਜੀ, ਤਾਂ ਤੁਸੀਂ ਦੇਖ ਰਹੇ ਸੀਗੇ ਕਿ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਜਿਹੜਾ ਹੈ ਉਹ ਕਾਫੀ ਉਤਸ਼ਾਹ ਦੇ ਵਿੱਚ ਹੈਗਾ। ਲੋਕ ਜਿਹੜੇ ਨੇ ਦਰਸ਼ਨਾਂ ਨੂੰ ਜਾ ਰਹੇ ਨੇ, ਖਾਸ ਕਰ ਵਿਸਾਖੀ ਦੇ ਮੌਕੇ ਦੇ ਉੱਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਜਨਮ ਸਥਾਨ ਗੁਰਦੁਆਰਾ ਨਨਕਾਣਾ ਸਾਹਿਬ ਵਿਖੇ ਵਿਸਾਖੀ ਦੇ ਮੌਕੇ ਜਾ ਰਹੇ ਨੇ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵਿਸ਼ੇਸ਼ ਇੰਤਜ਼ਾਮ ਜਿਹੜੇ ਕੀਤੇ ਗਏ ਨੇ ਸੰਗਤਾਂ ਦੇ ਵਾਸਤੇ, ਉਸ ਦੀ ਸਾਰੀ ਜਾਣਕਾਰੀ ਜਿਹੜੀ ਹੈ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਪਰਮਜੀਤ ਸਿੰਘ ਚੰਡੋਕ ਜੀ ਨੇ ਦਿੱਤੀ ਹੈਗੀ, ਜੋ ਸਾਰੀ ਜ਼ਿੰਮੇਵਾਰੀ ਹੁੰਦੀ ਹੈ ਉਹਨਾਂ ਦੀ ਵੀਜ਼ੇ ਲਗਵਾਉਣ ਦੀ, ਤੇ 7100 ਤੋਂ ਵੱਧ ਵੀਜ਼ਾ, 7000 ਤੋਂ ਵੱਧ ਵੀਜ਼ੇ ਇਸ ਵਾਰ ਪਾਕਿਸਤਾਨ ਸਰਕਾਰ ਨੇ ਜਿਹੜਾ ਹੈ ਲੋਕਾਂ ਨੂੰ ਮੁਹੱਈਆ ਕਰਾਏ ਨੇ, ਹਿੰਦੁਸਤਾਨ ਦੇ ਲੋਕਾਂ ਨੂੰ ਜਿਹੜਾ ਹੈ, ਤਾਂ ਕਿ ਉੱਥੇ ਦਰਸ਼ਨਾਂ ਨੂੰ ਆ ਸਕਣ ਲੋਕ ਜਿਹੜੇ ਆ ਤੇ ਵਿਸਾਖੀ ਦਾ ਜਿਹੜਾ ਆਪਣਾ ਤਿਉਹਾਰ ਹੈ ਜਿਹੜਾ ਉਹ ਇੱਕ ਜੋ ਹੈ ਉਸ ਦੇ ਰੂਪ ਦੇ ਵਿੱਚ ਜਿਹੜਾ ਹੈ ਮਨਾ ਸਕਣ। ਤੇ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਤੁਸੀਂ ਦੇਖ ਸਕਦੇ ਹੋ। ਅਰਦਾਸ ਦੇ ਨਾਲ ਸੰਗਤਾਂ ਜਿਹੜੀਆਂ ਨੇ ਇੱਥੋਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਤੋਂ ਚਾਲੇ ਪਾ ਰਹੀਆਂ ਨੇ। ਤਾਂ ਸਾਰੇ ਇੰਤਜ਼ਾਮ ਜਿਹੜੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵਿਸ਼ੇਸ਼ ਕੀਤੇ ਗਏ ਨੇ। ਅਸੀਂ ਲੋਕਾਂ ਨਾਲ ਵੀ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਵੀ ਕਿਹਾ ਕਿ ਸਾਰੇ ਇੰਤਜ਼ਾਮ ਜਿਹੜੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਚੰਗੇ ਤਰੀਕੇ ਨਾਲ ਕੀਤੇ ਗਏ ਨੇ। ਦਿੱਲੀ ਤੋਂ Nirpakh Post ਦੇ ਲਈ ਦਵਿੰਦਰ ਸਿੰਘ।